ਆ ਸਿਰ ਤੇ ਚੁੰਨੀ ਜੀ ਕਿਉਂ ਬੰਨੀ ਆਉਣੀ ਆ?
ਆ ਤੁਹਾਡੀਆਂ ਟੈਨਸ਼ਨਾਂ ਨੇ ਬਣਾਈ ਹੋਈ ਆ ਨਾ। ਆਹ ਰਾਤ ਨੂੰ ਆ ਕਿਹੜੀ ਸੀਗੀ ਜਿਹੜੀ ਆਹ ਤੁਹਾਨੂੰ ਬਾਬੂ ਸੋਨਾ, ਮੇਰੇ ਬਾਬੂ ਨੇ ਖਾਣਾ ਖਾ ਲਿਆ, ਆਹ ਲਿਖਣ ਲੱਗੀ ਹੋਈ ਸੀ ਮੈਸੇਜ ਤੇ?
ਮੈਨੂੰ ਤਾਂ ਕੋਈ ਮੈਸੇਜ ਮੁਸੇਜ ਨਹੀਂ ਆਇਆ, ਤੈਨੂੰ ਭੁਲੇਖਾ ਲੱਗਿਆ ਹੋਣਾ।
ਅੱਛਾ, ਆ ਫੋਨ ਦਿਓ ਆਪਦਾ, ਫੋਨ ਫੜਾਓ ਮੈਨੂੰ।
ਉਹ ਚੱਲ ਛੱਡ ਗੱਲ।
ਔਰ ਰਹਿਣ ਤੋਂ, ਤੁਸੀਂ ਫੋਨ ਫੜਾਓ ਮੈਨੂੰ ਆਪਦਾ, ਮੈਂ ਦਿਖਾਉਣੀ ਆ ਤੁਹਾਨੂੰ। ਆ ਜਰਾ ਕਿ ਲੋਕ ਇਹਦਾ ਖੋਲੋ। ਆ ਇਦਾਂ ਨਹੀਂ, ਸਿੱਧੀ ਤਰ੍ਹਾਂ ਲਾਓ, ਜਿੱਦਾਂ ਮੇਰੀਆਂ ਆਹ ਭੈਣਾਂ ਤੇ ਸਹੇਲੀਆਂ ਆ ਤੇ ਮੂੰਹ ਬਣਾਉਣੇ ਹੁੰਨੇ ਆ, ਉਵੇਂ ਬਣਾ ਕੇ ਲਾਓ। ਖੁੱਲ ਗਿਆ। ਆ ਦੇਖੋ, ਆ ਕੀ ਆ?
ਓਏ ਇਹ ਤਾਂ ਰੋਂਗ ਨੰਬਰ ਹੈ, ਤੋਂ ਤਾਂ ਮੈਂ ਬਹੁਤ ਪਰੇਸ਼ਾਨ ਹਾਂ। ਰਾਤ ਜਦੋਂ ਫੋਨ ਦੇ ਸੀਗੇ ਨਾ, ਮੈਂ ਬਥੇਰੀ ਵਾਰੀ ਇਹਨੂੰ ਡਿਲੀਟ ਕਰਨ ਦੀ ਕੋਸ਼ਿਸ਼ ਵੀ ਕੀਤੀ, ਇੰਨਾ ਪਤਾ ਨਹੀਂ ਕਿਹੜਾ ਇਹੋ ਜਿਹਾ ਇਹ ਵਾਇਰਸ ਆ ਗਿਆ ਤੇ ਉਹ ਡਿਲੀਟ ਹੀ ਨਾ ਹੁਣ ਮੈਸੇਜ।
ਡਿਲੀਟ ਨਹੀਂ ਹੁੰਦੇ ਸੀਗੇ?
ਹਾਂ।
ਆ ਲਓ, ਡਿਲੀਟ ਹੋ ਗਏ।
ਅੱਛਾ, ਡਿਲੀਟ ਹੋ ਗਿਆ, ਲੈ ਮੇਰੇ ਤੋਂ ਹੋਏ ਨਹੀਂ ਹੈਗੇ। ਆ ਤੂੰ ਕੀ ਕਹਿੰਦੀ ਸੀਗੀ?
ਮੈਂ ਕਹਿੰਦੀ ਸੀ ਵੀ ਆ ਕਿਹੜੀ ਸੀ ਜਿਹਨੂੰ ਆ ਮੈਸੇਜ ਕੀਤੇ ਹੋਏ ਸੀ?
ਕੌਣ?
ਆਹੀ ਬਾਬੂ ਸੋਨਾ ਵਾਲੀ।
ਲੈ ਕਿੱਥੇ ਆ? ਮੈਂ ਦਿਖਾਤਾ ਮੈਨੂੰ।
ਹੁਣ ਕਿੱਥੋਂ ਹੋਣੇ ਆ? ਹੁਣ ਤਾਂ ਤੁਸੀਂ ਮੇਰੇ ਤੋਂ ਡਿਲੀਟ ਕਰਵਾਤੇ।
ਉਹ ਬਾਬਾ ਮਾਰ ਲਿਆ ਤੇਰੀ ਸ਼ੱਕ ਕਰਨ ਦੀ ਆਦਤ ਨੇ। ਸਾਰੇ ਸਹੀ ਹੀ ਕਹਿੰਦੇ ਆ, ਜਿੰਨਾ ਘਰ ਵਾਲਾ ਸਾਊ ਤੇ ਭੋਲਾ ਹੁੰਦਾ ਨਾ, ਉਹਦੀ ਘਰ ਵਾਲੀ ਉਨੀ ਹੀ ਸ਼ੱਕੀ ਹੁੰਦੀ ਆ।